ਸਰ, ਮੇਰਾ ਨਾਮ ਸੰਦੀਪ ਕੁਮਾਰ ਹੈ, ਸਨ ਆਫ ਸ਼ਾਮ ਲਾਲ। ਮੇਰੇ ਮਾਈ ਇਲੈਕਟ੍ਰੋਨਿਕਸ ਦੇ ਨਾਂ ਦੇ ਉੱਪਰ ਮਤਲਬ ਸ਼ੋਪ ਹੈ। ਮੈਂ ਮਤਲਬ ਮੋਬਾਈਲ ਦਾ ਮ- ਕੰਮ ਕਰਦਾ ਅਤੇ ਮੇਰੇ ਅੱਜ ਸਵੇਰੇ ਸਾਢੇ ਪੰਜ ਵਜੇ ਨਾਲ ਮਤਲਬ ਮੈਂ ਹੁਣ ਸਾਢੇ ਦਸ ਵਜੇ ਆਇਆ ਦੁਕਾਨ 'ਤੇ ਅਤੇ ਆ ਕੇ ਦੇਖਿਆ ਅਤੇ ਮਤਲਬ ਤਾਲੇ ਖੋਲ੍ਹੇ, ਅੰਦਰ ਸਮਾਨ ਸਾਰਾ ਗਾਇਬ ਹੋਇਆ ਦਾ ਸੀ।
ਕਿੱਦਾਂ ਚੋਰੀ ਕੀਤੀ ਗਈ ਹੈ?
ਚੋਰੀ ਹੈ, ਨਾਲ ਦੇ ਪਾਸੇ ਉਹ ਕੰਧ ਪਾੜ ਕੇ ਨਾ ਅਤੇ ਉਹਦੇ ਨਾਲ ਕੀਤੀ ਗਈ ਹੈ।
ਕਿੰਨਾ ਕੁ ਅਹ, ਹੈਗਾ ਪਾੜ ਕੰਧ ਵਿੱਚ?
ਪਾੜ ਮਤਲਬ ਵੀ ਲਗਭਗ ਕੋਈ ਦੋ ਕੁ ਫੁੱਟ ਦਾ ਉਹਨਾਂ ਨੇ ਮਤਲਬ ਵੀ ਵਿੱਚ ਪ- ਪਾ ਕੇ ਮਤਲਬ ਸਗੋਂ ਸਾਰੀ ਫਿਟਿੰਗ ਫੁਟਿੰਗ ਜੋ ਵੀ ਹੈ ਸਾਰੀ ਪੁੱਟ ਦਿੱਤੀ ਦੀ ਆ ਅਤੇ ਉਸ ਤੋਂ ਬਾਅਦ ਜਿੰਨੇ ਮੋਬਾਈਲ ਸਾਰੇ ਜਿੰਨੇ ਵੀ ਆਏ ਸਾਰੇ ਲੈ ਗਏ ਦੇ ਮੋਬਾਈਲ, ਔਰ ਕੈਸ਼ ਵੀ ਆਇਆ ਸੀ, ਕੈਸ਼ ਵੀ ਲੈ ਗਏ ਨਾਲ।
ਕੁੱਲ ਕਿੰਨਾ ਨੁਕਸਾਨ ਹੋਇਆ ਤੁਹਾਡਾ?
ਮਤਲਬ ਲਗਭਗ ਦੋ ਢਾਈ ਲੱਖ ਰੁਪਏ ਦਾ ਨੁਕਸਾਨ ਹੋਇਆ ਜੀ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਸਵੇਰੇ ਕੋਈ ਲਗਭਗ ਪੰਜ ਸਾਢੇ ਪੰਜ ਵਜੇ ਦੀ ਗੱਲ ਆ।
ਕੋਈ ਸੀਸੀਟੀਵੀ ਵਗੈਰਾ ਆਈ ਸਾਹਮਣੇ?
ਹਾਂਜੀ ਹਾਂਜੀ, ਉਹਦੇ ਵਿੱਚ ਆਈ ਆ, ਫੋਟੋ ਆਈ ਦੀ ਆ, ਪਰ ਉਹਨਾਂ ਨੇ ਮੂੰਹ ਦੇ ਉੱਪਰ ਮਤਲਬ ਨਕਾਬ ਪਾਏ ਦੇ ਆ, ਹੱਥਾਂ ਦੇ ਉੱਪਰ ਮਤਲਬ ਦਸ ਦਸਤਾਨੇ ਪਾਏ ਦੇ ਆ। ਉਹ ਕਿੱਟ ਪਾ ਕੇ ਉਹਨਾਂ ਬੜੀ ਪਲੈਨਿੰਗ ਦੇ ਨਾਲ ਮਤਲਬ ਕੀਤੀ ਦੀ ਆ।
ਕਿੰਨੇ ਬੰਦੇ ਸੀ?
ਬੰਦੇ ਅੰਦਰ ਇੱਕ ਹੀ, ਇੱਕ ਬਾਹਰ ਹੀ। ਜਿੱਥੋਂ ਸਮਾਨ ਫੜੀ ਜਾਂਦਾ ਸੀ, ਉਹ ਫੜਾਈ ਜਾਂਦਾ ਸੀ।
ਹੁਣ ਪੁਲਿਸ ਨੂੰ ਸੂਚਿਤ ਕੀਤਾ ਕੁਝ?
ਹਾਂਜੀ, ਪੁਲਿਸ ਨੂੰ ਸੂਚਿਤ ਕੀਤਾ ਵਾ, ਉਹਨਾਂ ਨੇ ਆ ਕੇ ਦੇਖਿਆ, ਮੌਕਾ ਦੇਖਿਆ। ਤੇ
ਕੀ ਮੰਨਦੇ ਹੋ, ਮੋਬਾਈਲਾਂ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਪਹਿਲਾਂ ਵੀ ਜਿਹੜੀ ਚੋਰੀ ਹੋਈ ਹੈ ਤੀਹ ਲੱਖ ਦੀ?
ਹਾਂਜੀ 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 ਨਹੀਂ ਦੇਖੋ, ਇਸ ਤਰ੍ਹਾਂ ਵਾ, ਅਸੀਂ ਮਤਲਬ ਕਿ ਆਪਸ ਵਿੱਚ ਲਗਭਗ ਵੀਹ ਸਾਲ ਤੋਂ ਮਤਲਬ ਇੱਕ ਹੀ ਯੂਨੀਅਨ ਦੇ ਵਿੱਚ ਕੰਮ ਕਰਦੇ ਪਏ ਸੀ, ਠੀਕ ਹੈ ਜੀ। ਰੋਹੀ ਰੋਣਾ ਦੇ ਨਾਲ ਅਸੀਂ ਖੁਦ ਮਤਲਬ ਸਾਰੇ ਜਿੰਨੇ ਵੀ ਮੋਬਾਈਲ ਐਸੋਸੀਏਸ਼ਨ ਦਾ ਆਪਣਾ ਕੰਮ ਕਰਦੇ ਸੀ ਅਤੇ ਉਹਦੇ ਨਾਲ ਦੇਖੋ ਇਸ ਤਰ੍ਹਾਂ ਵਾ ਵੀ ਜਿੰਨੀਆਂ ਵੀ ਦੁਕਾਨਾਂ ਦੇ ਉੱਪਰ ਮਤਲਬ ਮੋਬਾਈਲਾਂ ਦੇ ਵਾਲਿਆਂ ਦੇ ਨਾਲ ਮਤਲਬ ਐਸਾ ਕਰਦੇ ਪਏ ਆ ਵੀ ਚੋਰੀ ਹੈ ਤੇ ਚੋਰੀ, ਹਾਂਜੀ, ਫਿਰ ਫੜਾਉਂਦਾ ਕੋਈ ਬੰਦਾ ਨਹੀਂ ਪਿਆ, ਠੀਕ ਹੈ ਜੀ। ਫਿਰ ਜਿਹੜੇ ਮਤਲਬ ਵੀ ਆ ਕੇ ਨਵੀਂ ਨਵੀਆਂ ਦੁਕਾਨਾਂ ਲੈਂਦੇ ਪਏ, ਲੱਖ ਰੁਪਈਆ, ਡੇਢ ਲੱਖ ਰੁਪਈਆ ਕਿਰਾਏ 'ਤੇ ਦਿੰਦੇ ਪਏ, ਉਹਨਾਂ ਦਾ ਇੱਕ ਬੰਦੇ ਦਾ ਆਧਾਰ ਕਾਰਡ ਲੈਂਦੇ ਆ, ਉਹਨਾਂ ਦਾ ਇੱਕ ਬੰਦੇ ਦਾ ਪਤਾ ਲੈਂਦੇ ਆ, ਬਾਕੀ ਉਹਨਾਂ ਨੂੰ ਸਭ ਕੁਝ ਦੇ ਦਿੰਦੇ ਆ। ਉਹਨਾਂ ਦੇ ਨਾਲ ਜਿਹੜੇ ਦਸ ਦਸ ਵੀਹ ਵੀਹ ਬੰਦੇ ਨਾਲ ਆਏ ਹੁੰਦੇ ਆ, ਉਹਨਾਂ ਦੇ ਨਾਲ ਕੰਮ ਕਰਨ ਵਾਲੇ ਬੰਦੇ ਆਏ ਦੇ ਹੁੰਦੇ ਆ, ਉਹਨਾਂ ਦਾ ਕਿਸੇ ਦਾ ਕੋਈ ਅਤਾ ਪਤਾ ਨਹੀਂ ਆ ਵੀ ਕੌਣ ਕਿੱਥੇ ਫਿਰਦਾ ਪਿਆ ਵਾ, ਠੀਕ ਹੈ ਜੀ। ਇਸ ਕਰਕੇ ਇਹਨਾਂ ਨੂੰ ਸਾਰਿਆਂ ਦਾ ਮਤਲਬ ਐਡਰੈਸ ਨੋਟ ਜੋ ਔਰ ਜਿੰਨੇ ਬੰਦੇ ਆਣੇ ਆ ਇੱਕੋ ਵਾਰ ਹੀ ਨੋਟ ਕਰਨ ਵੀ ਇਹਨਾਂ ਦੇ ਚਾਰ ਬੰਦੇ ਆਣੇ, ਉਹ ਚਾਰਾਂ ਦੀ ਫੋਟੋ ਉੱਥੇ ਲੱਗਣੀ ਚਾਹੀਦੀ ਹੈ। ਦੂਸਰਾ ਸਾਨੂੰ ਮਤਲਬ ਦੇਖੋ ਇਸ ਇਸ ਤਰ੍ਹਾਂ ਵੀ ਸਾਡੇ ਵਾਂਗੂ ਜਿਸ ਤਰ੍ਹਾਂ ਹੋਇਆ ਉਹਦਾ ਕਿਸੇ ਨਾਲ ਨਾ ਹੋਵੇ।
ਤੇ ਜਿਹੜੀ ਚੋਰੀ ਦੀ ਘਟਨਾ ਹੋਈ ਹੈ, ਕਿਹੜੀ ਜਗ੍ਹਾ ਤੇ ਹੋਈ ਹੈ ਤੇ ਗੁਰਦਾਸਪੁਰ ਸ਼ਹਿਰ ਦੇ ਵਿੱਚ ਕਿੰਨੀਆਂ ਘਟਨਾਵਾਂ ਜਿਹੜੀ ਵਾਪਰ ਚੁੱਕੀਆਂ ਵਾ ਜੀ?
ਦੇਖੋ, ਮੈਂ ਬੜੇ ਸਮੇਂ ਤੋਂ ਰੌਲਾ ਪਾ ਰਿਹਾ ਕਿ ਜਿਹੜੀ ਗੁਰਦਾਸਪੁਰ ਦੇ ਵਿੱਚ ਜਿਹੜੀਆਂ ਚੋਰੀਆਂ ਹੋ ਰਹੀਆਂ, ਉਹਨੂੰ ਟਰੇਸ ਆਊਟ ਕੀਤਾ ਜਾਵੇ, ਕਿਉਂਕਿ ਬੜੇ ਨੁਕਸਾਨ ਹੋ ਰਹੇ ਨੇ। ਅਸੀਂ ਇੱਕ ਮੋਬਾਈਲ ਐਸੋਸੀਏਸ਼ਨ ਵੀ ਬਣਾਈ ਹੋਈ ਹੈ, ਉਹਦੇ ਮਾਧਿਅਮ ਦੇ ਨਾਲ ਵੀ ਤੁਹਾਡੇ ਅੱਗੇ ਅਪੀਲ ਕਰ ਰਹੇ ਹਾਂ। ਔਰ ਦੂਸਰੀ ਗੱਲ ਇਹ ਮੈਂ ਕਹਿਣਾ ਚਾਹੁੰਦਾ ਹਾਂ ਕਿ ਪਹਿਲਾਂ ਸੀਗੀ ਅਸ਼ਵਨੀ ਆਇਰਨ ਸਟੋਰ, ਜਿਹੜਾ ਮਾਈਗਾ ਤਲਾਬ ਦੇ ਮੰਦਰ ਲਾਗੇ, ਰਾਤੋਂ ਰਾਤ ਗਿਆਰਾਂ ਲੱਖ ਰੁਪਏ ਚੋਰੀ ਹੋਏ, ਫੁਟੇਜ ਸਾਰੀਆਂ ਉਹਨਾਂ ਕੋਲ ਅਵੇਲੇਬਲ ਨੇ, ਉਹਦੇ ਬਾਵਜੂਦ ਉਹਨੂੰ ਟਰੇਸ ਆਊਟ ਨਹੀਂ ਕੀਤਾ ਗਿਆ। ਉਸ ਤੋਂ ਬਾਅਦ ਸੰਗਲ ਇਹ ਜਿਹੜਾ ਤੁਹਾਡਾ ਇਸਲਾਮਾਬਾਦ ਮੁਹੱਲਾ ਹੈ ਜਾਂ ਓਂਕਾਰ ਨਗਰ ਮੁਹੱਲਾ ਹੈ, ਇਸ ਤੋਂ ਅ, ਲੱਖਾਂ ਦੀਆਂ ਚੋਰੀਆਂ ਹੋਈਆਂ ਤੇ ਸੋਨਾ ਬੜਾ ਚੋਰੀ ਹੋਇਆ ਸੀਗਾ। ਉਸ ਤੋਂ ਬਾਅਦ ਸਾਡੇ ਰੋਹਿਤ ਜੀ, ਜਿਨ੍ਹਾਂ ਦੀ ਦੁਕਾਨ ਦੇ ਉੱਪਰ ਸਰੇਆਮ ਸਵੇਰੇ ਪੰਜ ਵਜੇ ਜਿਹੜੀ ਆ ਉਹ ਦੇਖੋ, ਉਸ ਵੇਲੇ ਪੂਰਾ ਬਾਜ਼ਾਰ ਚੱਲਦਾ ਹੁੰਦਾ, ਉਹਦੇ ਵਿੱਚ ਲੋਕ ਆਉਂਦੇ ਜਾਂਦੇ ਨੇ, ਦਿਨ ਚੜ੍ਹਿਆ ਹੋਇਆ ਸੀਗਾ, ਉੱਥੇ ਲਗਭਗ ਕਹਿ ਸਕਦੇ ਪੈਂਤੀ ਤੋਂ ਚਾਲੀ ਲੱਖ ਰੁਪਏ ਦਾ ਨੁਕਸਾਨ, ਪੈਂਤੀ ਤੋਂ ਚਾਲੀ ਲੱਖ ਰੁਪਏ ਦਾ ਨੁਕਸਾਨ ਉੱਥੇ ਹੋਇਆ। ਉਸ ਤੋਂ ਬਾਅਦ ਜਿਹੜੀ ਹੈ ਮੁਹੱਲਾ ਜਿਹੜਾ ਹੈਗਾ ਤੁਹਾਡਾ, ਕੀ ਕਹਿੰਦੇ ਆ, ਪ੍ਰੇਮ ਨਗਰ ਮੁਹੱਲਾ ਜਿਹੜਾ, ਉਹਦੇ ਵਿੱਚ ਕਿਸੇ ਦੇ ਘਰੋਂ ਟੈਪਸ ਤੱਕ ਟੈਪਸ ਤੱਕ ਉਹਨਾਂ ਨੇ ਉਤਾਰ ਕੇ ਲੈ ਗਏ।
ਡਾਕਖਾਨੇ ਵਾਲੀ ਗਲੀ।
ਅੱਜ ਸਾਡੇ ਸੰਦੀਪ ਭਾਈ ਦੀ ਇੱਥੇ ਚੋਰੀ ਹੋਈ ਹੈ। ਉਹ ਮੈਂ ਕਹਿੰਦਾ ਕਿ ਬੜੀ, ਮੈਂ ਕਹਿੰਦਾ ਇੱਕ ਸਾਡੇ ਲਈ, ਸਾਡੇ ਸਮਾਜ ਲਈ, ਸਾਡੇ ਪ੍ਰਸ਼ਾਸਨ ਲਈ, ਸਾਰਿਆਂ ਲਈ ਬੜੀ ਸ਼ਰਮ ਦੀ ਗੱਲ ਹੈਗੀ ਹੈ। ਪਰ ਅਸੀਂ ਜਿਹੜੀ ਮੰਗ ਜਿਹੜੀ ਮੇਨ ਮੈਂ ਕਰਨਾ ਚਾਹੁੰਦਾ, ਇਹਦਾ ਮੁੱਖ ਕਾਰਨ ਜਿਹੜਾ ਮੈਂ ਮੰਨਣਾ, ਮੈਨੂੰ ਨਹੀਂ ਪਤਾ ਕਿ ਅੱਗੇ ਪ੍ਰਸ਼ਾਸਨ ਦੀ ਆਪਣੀ ਕੀ ਸੋਚ ਹੈ, ਸਮਾਜ ਦੀ ਕੀ ਸੋਚ ਹੈ, ਪਰ ਮੈਂ ਮੰਨਣਾ ਕਿ ਇਹ ਸਭ ਚੋਰੀਆਂ ਦਾ ਮੁੱਖ ਕਾਰਨ ਜਿਹੜਾ ਹੈਗਾ ਉਹ ਹੈਗੇ ਇਹ ਅਪਰਵਾਸੀ ਲੋਕ, ਜਿਹੜੇ ਲੰਬੇ ਸਮੇਂ ਤੋਂ ਇੱਥੇ ਅੱਗੇ ਸਥਾਪਿਤ ਹੋ ਰਹੇ ਨੇ ਔਰ ਜਿਨ੍ਹਾਂ ਦੀ ਸ਼ਨਾਖਤ ਤੱਕ ਨਹੀਂ ਹੁੰਦੀ। ਮੈਂ ਕਈ ਵਾਰੀ ਮੈਂ ਮਿੰਨਤੀ ਕਰ ਚੁੱਕਾ ਕਿ ਇਹਨਾਂ ਦੀ ਸ਼ਨਾਖਤ ਕੀਤੀ ਜਾਏ, ਇਹ ਕਿੱਥੋਂ ਆਉਂਦੇ ਨੇ, ਕੀ ਸੋਚ ਲੈ ਕੇ ਆਉਂਦੇ ਨੇ ਔਰ ਇੰਨੀਆਂ ਇੰਨੀਆਂ ਮਹਿੰਗੀਆਂ ਦੁਕਾਨਾਂ, ਇੰਨੇ ਇੰਨੇ ਮਹਿੰਗੇ ਘਰ ਕਿਸ ਤਰ੍ਹਾਂ ਕਿਰਾਏ ਤੇ ਲੈ ਲੈਂਦੇ ਨੇ। ਦੇਖੋ, ਜੇ ਉਹ ਇੰਨੇ ਕਿਰਾਏ ਜੇ ਦਿੰਦੇ ਪਏ ਨੇ, ਸਾਡੇ ਕੁਝ ਲਾਲਚੀ ਲੋਕ ਜਿਹੜੇ ਨੇ, ਮੈਂ ਤਾਂ ਲਾਹਨਤ ਪਾਵਾਂਗਾ ਉਹਨਾਂ ਤੇ, ਜਿਹੜੇ ਲਾਲਚੀ ਲੋਕ ਨੇ ਕੁਝ ਕਿਰਾਏ ਦੇ ਲਾਲਚ ਦੇ ਵਿੱਚ ਉਹ ਬਿਨਾਂ ਸ਼ਨਾਖਤੀ ਕੀਤੇ ਉਹਨਾਂ ਨੂੰ ਆਪਣੀਆਂ ਦੁਕਾਨਾਂ ਕਿਰਾਏ ਤੇ ਦੇ ਦਿੰਦੇ ਨੇ। ਮੈਂ ਉਹਨਾਂ ਨੂੰ ਬੇਨਤੀ ਵੀ ਕਰਨਾ ਚਾਹਾਂਗਾ, ਪ੍ਰਸ਼ਾਸਨ ਨੂੰ ਵੀ ਗਿਣਤੀ ਮਿੰਤੀ ਕੀ ਕਹਿਣਾ ਬੇਨਤੀ ਕਰਨਾ ਚਾਹਾਂਗਾ ਕਿ ਇਹਨਾਂ ਦੀ ਸ਼ਨਾਖਤ ਜ਼ਰੂਰ ਕਰੋ, ਕਿਉਂਕਿ ਇਹ ਕਿੱਥੋਂ ਆ ਰਹੇ ਨੇ, ਕਿੱਥੇ ਕੀ ਸੋਚ ਨਾਲ ਆ ਰਹੇ ਨੇ, ਇਹ ਪਤਾ ਲੱਗਣਾ ਬਹੁਤ ਜ਼ਰੂਰੀ ਹੈ। ਉਹਦਾ ਸਭ ਤੋਂ ਵੱਡਾ ਇੱਕ ਹੋਰ ਕਾਰਨ ਦੱਸਣਾ ਮੈਂ, ਸਾਡਾ ਗੁਰਦਾਸਪੁਰ ਜਿਹੜਾ ਬਾਰਡਰ ਬੈਲਟ ਹੈ, ਇਹਦੇ ਵਿੱਚ ਪਾਕਿਸਤਾਨ ਨਾਲ ਲੱਗਦਾ ਵਾ, ਕੁਝ ਵੀ ਹੋ ਸਕਦਾ, ਹਥਿਆਰਾਂ ਦੀ ਇੱਥੇ ਖੇਪ ਆਉਂਦੀ ਹੈ, ਨਸ਼ਾ ਇੱਥੋਂ ਆਉਂਦਾ, ਤੇ ਇਹ ਇਹਨਾਂ ਦੇ ਵਿੱਚ ਇਹਨਾਂ ਦਾ ਬੜਾ ਵੱਡਾ ਰੋਲ ਹੋ ਸਕਦਾ। ਅੱਜ ਗੁਰਦਾਸਪੁਰ ਦੇ ਵਿੱਚ ਇੰਨੀ ਵੱਡੀ ਤਾਦਾਦ ਦੇ ਵਿੱਚ ਜੋ ਕ੍ਰਾਈਮ ਹੋ ਰਿਹਾ, ਉਹ ਉਹਦਾ ਮੁੱਖ ਕਾਰਨ ਮੈਂ ਇਹਨੂੰ ਹੀ ਮੰਨਣਾ, ਇਸ ਲਈ ਇਸ ਪਾਸੇ ਜ਼ਰੂਰ ਸੋਚਣਾ ਜ਼ਰੂਰੀ ਆ।
ਉਹ ਟਾਈਮ ਵੀ ਉਹੀ ਹੈ।
ਬਿਲਕੁਲ ਟਾਈਮਿੰਗ ਉਹੀ ਹੈ, ਸਵੇਰੇ ਪੰਜ ਵਜੇ ਦੇ ਲਗਭਗ।
ਇੱਕ ਪਾਸੇ ਪ੍ਰਸ਼ਾਸਨ ਕਹਿ ਰਿਹਾ ਵੀ ਚੋਣ ਜਾਬਤਾ ਲੱਗਾ, ਸੁਰੱਖਿਆ ਦੇ ਕੜੇ ਇੰਤਜ਼ਾਮ ਕੀਤੇ ਗਏ ਨੇ ਸ਼ਹਿਰ ਅੰਦਰ, ਚੋਣ ਜਾਬਤੇ ਦੇ ਦੌਰਾਨ ਇਹੋ ਜਿਹੀਆਂ ਘਟਨਾਵਾਂ ਵਾਪਰਨਾ ਕਿੰਨਾ ਕੁ ਜਾਇਜ਼ ਹੈਗਾ?
ਦੇਖੋ, ਮੈਂ ਇੱਕ ਚੀਜ਼ ਜ਼ਰੂਰ ਕਹਿਣਾ, ਜਿਹੜੇ ਹਾਇਰ ਆਫੀਸਰਸ ਹੈਗੇ ਨੇ, ਸਾਡੇ ਐਸਐਸਪੀ ਸਾਹਿਬ ਬੜੇ ਵਧੀਆ ਬੰਦੇ ਨੇ, ਬੜੀ ਟੈਕਨੀਕ ਦੇ ਨਾਲ ਉਹ ਹਰ ਦੂਸਰੇ ਦਿਨ ਉਹਨਾਂ ਨੇ ਪ੍ਰਸ਼ਾਸਨ ਨਾਲ ਵੀ, ਆਪਣੇ ਜਿਹੜੇ ਅਧਿਕਾਰੀ ਉਹਨਾਂ ਨਾਲ ਵੀ ਮੀਟਿੰਗ ਕਰਦੇ ਨੇ, ਸਮਾਜ ਦੇ ਲੋਕਾਂ ਨਾਲ ਵੀ ਮੀਟਿੰਗਾਂ ਕਰਦੇ ਨੇ, ਕੁਛ ਬੜਾ ਕੁਛ ਪਲਾਨ ਕਰਦੇ ਨੇ। ਲੇਕਿਨ ਜਿਹੜੇ ਮੈਂ ਕਹਾਂਗਾ ਥੱਲੇ ਅਧਿਕਾਰੀ ਨੇ, ਉਹ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ। ਜੇ ਉਹ ਜ਼ਿੰਮੇਵਾਰੀ ਸਮਝਣਗੇ ਤਾਂ ਹੀ। ਦੇਖੋ, ਗਰਾਊਂਡ ਲੈਵਲ ਦੇ ਉੱਪਰ ਪ੍ਰੈਕਟੀਕਲੀ ਕੁਛ ਨਹੀਂ ਹੁੰਦਾ। ਦੇਖਿਆ ਜਾਏ ਸਾਡੇ ਚੌਂਕ ਖਾਲੀ ਪਏ ਨੇ, ਜੇ ਡਿਊਟੀਆਂ ਲੱਗੀਆਂ ਹੁੰਦੀਆਂ, ਐਸੀ ਗੱਲ ਨਹੀਂ ਡਿਊਟੀ ਨਹੀਂ ਲੱਗੀਆਂ ਹੁੰਦੀਆਂ, ਉੱਥੇ ਡਿਊਟੀਆਂ ਲੱਗੀਆਂ ਹੁੰਦੀਆਂ, ਪੀਸੀਆਰ ਵਾਲਿਆਂ ਦੀਆਂ ਡਿਊਟੀਆਂ ਲੱਗੀਆਂ ਹੁੰਦੀਆਂ, ਲੇਕਿਨ ਕੁਛ ਨਹੀਂ ਦਿਖਦਾ। ਸਵੇਰੇ ਪੰਜ ਵਜੇ ਆ ਕੇ ਕੋਈ ਐਡੀ ਹਿੰਮਤ ਕਰ ਜਾਵੇ ਆ ਕੇ ਸਾਢੇ ਪੰਜ ਵਜੇ ਇੱਥੇ ਚੋਰੀ ਹੈ, ਸਾਢੇ ਪੰਜ ਵਜੇ ਹੈ, ਸਾਢੇ ਪੰਜ ਵਜੇ ਚੋਰੀ ਹੋਈ ਆ ਕੇ, ਕੀ ਉਸ ਵੇਲੇ ਕਿਸੇ ਨੂੰ ਡਰ ਨਾ ਹੋਏਗਾ? ਸਵੇਰੇ ਉਹ ਸਬਜ਼ੀ ਮੰਡੀ ਜਾਂਦੇ ਨੇ ਜਾਂ ਹੋਰ ਇੱਥੇ ਪਬਲਿਕ ਜਿਹੜੀ ਆਮ, ਇਹ ਜੀਟੀ ਰੋਡ ਆ, ਫਿਰ ਵੀ ਇੱਥੇ ਤੇ ਵੈਸੇ ਬੜੀ ਮੰਡੀ ਤੇ ਸਵੇਰੇ ਸਵੇਰੇ ਇੱਥੇ ਸ਼ੁਰੂ ਹੋ ਜਾਂਦੇ ਨੇ ਲੋਕ ਆਣੇ, ਤੇ ਸੋ ਇੱਥੇ ਵੀ ਜੇ ਕਰਕੇ ਜਾਂਦੇ, ਇੱਥੇ ਬੇਖੌਫ ਹੋ ਕੇ ਕਰਦੇ ਪਏ ਨੇ। ਲੇਕਿਨ ਉਹਦਾ ਸਭ ਤੋਂ ਮੁੱਖ ਕਾਰਨ ਇਹੀ ਹੈ ਕਿ ਉਹਨਾਂ ਨੂੰ ਪਤਾ ਸੀ ਕ੍ਰਾਈਮ ਕਰਕੇ ਇੱਥੇ ਦੌੜ ਜਾਣਾ, ਉਹਨਾਂ ਨੂੰ ਫੜਨਾ ਬਹੁਤ ਜ਼ਰੂਰੀ ਹੈ।